ਜਿਹੜੇ ਵੀ ਕਿਸਾਨ ਵੀਰਾਂ ਦੇ ਝੋਨੇ ਦੀਆਂ ਉੱਪਰਲੀਆਂ ਨੋਕਾਂ ਜਿਹੜੀਆਂ ਉਹ ਮੱਚ ਰਹੀਆਂ ਨੇ, ਪੀਲੀਆਂ ਪਈਆਂ ਹੋਈਆਂ ਨੇ, ਜਾਂ ਫਿਰ ਜਿੱਥੇ ਝੋਨੇ ਦਾ ਬੂਟਾ ਨਵੀਂ ਸ਼ਾਖਾ ਬਣਾਉਂਦਾ ਤਾਂ ਉਹ ਉੱਪਰ ਤੋਂ ਲੈ ਕੇ ਥੱਲੇ ਤੱਕ ਐਨ ਜੰਗਾਲੀ ਜਿਹੀ ਆਪਾਂ ਨੂੰ ਦੇਖਣ ਨੂੰ ਲੱਗਦੀ ਹੈ, ਇਹਦਾ ਕੀ ਕਾਰਨ ਆ, ਕਿਉਂ ਐਵੇਂ ਹੋ ਰਿਹਾ ਤੇ ਆਪਾਂ ਕਿਵੇਂ ਕੋਈ ਸਪਰੇਅ ਤੋਂ ਬਿਨਾਂ ਜਾਂ ਕਿਸੇ ਵਾਧੂ ਖਰਚੇ ਕੀਤੇ ਤੋਂ ਬਿਨਾਂ ਕਿਵੇਂ ਇਹਦਾ ਹੱਲ ਆ ਜਿਹੜਾ ਉਹ ਕਰ ਸਕਦੇ ਹਾਂ। ਸੋ ਵੀਡੀਓ ਨਾਲ ਬਣੇ ਰਹੋ ਤੇ ਨਵੇਂ ਕਿਸਾਨ ਵੀਰ ਚੈਨਲ ਆਪਣੇ ਨੂੰ ਜਰੂਰ ਸਬਸਕ੍ਰਾਈਬ ਕਰਿਓ। ਕਿਸਾਨ ਵੀਰੋ, ਆਪਾਂ ਚਾਰ ਦਿਨ ਤੋਂ ਲਗਾਤਾਰ ਸ਼ੋਰਟ ਵੀਡੀਓ ਵੀ ਪਾ ਰਹੇ ਹਾਂ ਤੇ ਲੌਂਗ ਵੀ ਪਾ ਰਹੇ ਹਾਂ। ਸੋ ਡੇਲੀ ਵੀਡੀਓ ਝੋਨੇ ਤੱਕ ਆਏ ਕਰੇਗੀ, ਤਾਂ ਕਰਕੇ ਚੈਨਲ ਆਪਣਾ ਜਰੂਰ ਸਬਸਕ੍ਰਾਈਬ ਕਰੋ। ਕਿਸਾਨ ਵੀਰੋ, ਜਿਹੜੇ ਖੇਤ ਵਿੱਚ ਅੱਧਾ ਤੁਹਾਨੂੰ ਲੱਗਦਾ ਹੈ ਕਿ ਝੋਨਾ ਆਪਣਾ ਪੀਲਾ ਪੈ ਰਿਹਾ, ਉੱਥੇ ਪਹਿਲੇ ਨੰਬਰ ਤੇ ਤੁਸੀਂ ਇਹ ਕੰਮ ਕਰਨਾ, ਪਾਣੀ ਸੁਕਾ ਦਿਓ। ਇਹ ਨਹੀਂ ਕਿ ਪਾਣੀ ਅੱਜ ਸੁਕਾਇਆ ਤਾਂ ਅਗਲੇ ਦਿਨ ਲਾਤਾ, ਇੱਦਾਂ ਨਹੀਂ, ਪਾਣੀ ਪੂਰਾ ਐਨ ਸੁਕਾ ਦਿਓ। ਉਹਦੇ ਤੋਂ ਬਾਅਦ ਤਿੰਨ ਚਾਰ ਦਿਨ ਝੋਨੇ ਵੱਲ ਦੇਖਣਾ ਹੀ ਨਹੀਂ ਤੁਸੀਂ। ਜੇ ਹਾਂ ਵੱਤਰ ਲਾਣਾ, ਕੱਖ ਕੱਢਣੇ ਆ, ਉਹ ਤੁਸੀਂ ਜ਼ਰੂਰ ਕੱਢ ਸਕਦੇ ਹੋ ਇੰਨੇ ਸਮੇਂ ਦੇ ਵਿੱਚ। ਅਤੇ ਬਾਅਦ ਵਿੱਚ ਕੀ ਕਰਨਾ, ਤੀਜੇ ਦਿਨ ਸ਼ਾਮ ਨੂੰ ਯੂਰੀਆ ਆਪਣੀ ਪਾ ਦੇਣੀ ਆ। ਯੂਰੀਆ ਦੀ ਪੰਦਰਾਂ ਤੋਂ ਵੀਹ ਕਿੱਲੋ ਦੀ ਡੋਜ਼ ਇੱਕ ਵਾਰੀ ਕਿੱਲੇ 'ਚ ਪਾਇਆ ਕਰੋ ਅਤੇ ਫਿਰ ਚੌਥੇ ਦਿਨ ਪਾਣੀ ਲਾਣਾ, ਤੁਹਾਡਾ ਐਨ ਪੂਰਾ ਵਧੀਆ ਇਲਾਜ ਹੋ ਜਾਏਗਾ ਝੋਨੇ ਦਾ। ਧੰਨਵਾਦ।